ਰੋਪੜ ਦੇ ਸਸਪੈਂਡਡ DIG Harcharan Singh Bhullar, ਜਿਹੜੇ ਅੱਜ ਕੱਲ੍ਹ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਬੰਦ ਨੇ, ਕੀ ਉਹਨਾਂ ਨੂੰ ਝੂਠਾ ਫਸਾਇਆ ਜਾ ਰਿਹਾ? ਜਿਹੜੀਆਂ ਉਹਨਾਂ ਕੋਲੋਂ ਜਾਇਦਾਦਾਂ ਮਿਲੀਆਂ ਨੇ, ਸੋਨਾ ਮਿਲਿਆ, ਪੈਸਾ ਰਿਕਵਰ ਹੋਇਆ, ਕੀ ਉਹ ਜੱਦੀ ਪੈਸਾ ਹਰਚਰਨ ਸਿੰਘ ਭੁੱਲਰ ਦਾ? ਇਹਦੇ ਤੇ ਆਪਾਂ ਗੱਲ ਕਰਾਂਗੇ, ਇਹ ਗੱਲ ਕਿੱਥੋਂ ਨਿਕਲ ਕੇ ਆਈ ਤੇ ਨਾਲੋਂ ਨਾਲ ਇਸ ਮਾਮਲੇ ਦੇ ਵਿੱਚ ਹੁਣ ਕੀ ਅਪਡੇਟ ਆ। ਹਰਚਰਨ ਸਿੰਘ ਭੁੱਲਰ ਜਿਹੜੇ ਰੋਪੜ ਦੇ DIG ਸੀ, ਜਿਨ੍ਹਾਂ ਨੂੰ ਇੱਕ ਆਕਾਸ਼ ਬੱਤਾ ਜਿਹੜੇ ਸਕ੍ਰੈਪ ਡੀਲਰ ਨੇ ਮੰਡੀ ਗੋਬਿੰਦਗੜ੍ਹ ਦੇ, ਉਹਨਾਂ ਨੇ ਇੱਕ ਟਰੈਪ ਲਾ ਕੇ ਫਸਾਤਾ। CBI ਦੇ ਕੋਲੇ 8 ਲੱਖ ਦੀ ਰਿਸ਼ਵਤ ਦਾ ਮਾਮਲਾ ਸੀ। ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਨੂੰ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਰੱਖਿਆ ਗਿਆ। ਉਹਨਾਂ ਦੀ ਜਿਹੜੀ ਪੇਸ਼ੀ ਹੋਣੀ ਸੀ ਹਰਚਰਨ ਭੁੱਲਰ ਦੀ, ਉਹ ਪੇਸ਼ੀ 31 ਅਕਤੂਬਰ ਨੂੰ ਹੋਣੀ ਸੀ, ਯਾਨੀ ਕਿ 31 ਅਕਤੂਬਰ ਨੂੰ ਬੀਤੇ ਕੱਲ੍ਹ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਪੇਸ਼ੀ ਹੋਈ। ਵੀਡੀਓ ਕਾਨਫਰੈਂਸਿੰਗ ਰਾਹੀਂ ਹਰਚਰਨ ਸਿੰਘ ਭੁੱਲਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਅਦਾਲਤ, ਮਾਨਯੋਗ ਅਦਾਲਤ ਨੇ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਤਾ ਹਰਚਰਨ ਸਿੰਘ ਭੁੱਲਰ ਨੂੰ। ਤੇ ਹਰਚਰਨ ਸਿੰਘ ਭੁੱਲਰ ਹੋਰਾਂ ਦਾ ਜਿਹੜਾ ਮੀਡੀਏਟਰ ਸੀ, ਜਿਹਨੂੰ ਇੱਕ ਦਲਾਲ ਕਿਹਾ ਜਾਂਦਾ, ਕਿ ਜਿਹੜਾ ਸੈਟਿੰਗ ਕਰਵਾਉਂਦਾ ਸੀ, ਸੈਟਲਮੈਂਟ ਕਰਵਾਉਂਦਾ ਸੀ, ਸਮਝੌਤੇ ਕਰਾਉਂਦਾ ਸੀ, ਪੈਸੇ ਇਕੱਠੇ ਕਰਦਾ ਸੀ ਅਫਸਰਾਂ ਦੇ ਲਈ, ਕ੍ਰਿਸ਼ਾਨੂ ਸ਼ਾਰਦਾ ਜਿਹੜਾ ਨਾਭੇ ਨਾਲ ਸੰਬੰਧਿਤ ਸੀ, ਉਹਦਾ CBI ਨੇ ਪਹਿਲਾਂ ਹੀ 9 ਦਿਨ ਦਾ ਰਿਮਾਂਡ ਹੈ ਜਿਹੜਾ ਉਹ ਰਿਮਾਂਡ ਲੈ ਰੱਖਿਆ ਤੇ ਇਸ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ, ਆਹ CBI ਦਾ ਮੰਨਣਾ, ਇਸੇ ਕਰਕੇ 9 ਦਿਨ ਦਾ ਰਿਮਾਂਡ ਲਿਆ। ਤੇ ਹਰਚਰਨ ਸਿੰਘ ਭੁੱਲਰ ਦੇ ਉੱਪਰ ਜਿਹੜਾ DA ਦਾ ਕੇਸ ਹੈ, ਯਾਨੀ ਕਿ ਆਮਦਨ ਤੋਂ ਵੱਧ ਜਾਇਦਾਦ ਜਿਸ ਨੇ ਬਣਾਈ, ਆਮਦਨ ਤੁਹਾਡੀ ਥੋੜ੍ਹੀ ਆ ਤੇ ਜਾਇਦਾਦ ਤੁਸੀਂ ਕਰੋੜਾਂ 'ਚ ਖੜ੍ਹੀ ਕਰ ਲਈ। ਤਨਖਾਹ ਤੁਹਾਡੀ 2,16,000 ਰੁਪਏ ਆ, ਭੱਤੇ ਭੁੱਤੇ ਪਾ ਕੇ 2,90,000 ਬਣਦੀ ਆ, ਪਰ ਮਿਲਦੇ ਤੁਹਾਡੇ ਘਰ ਤੋਂ 7.5 ਕਰੋੜ ਨੇ। ਇਸ ਮਾਮਲੇ ਦਾ ਵੀ ਜਿਹੜਾ ਕੇਸ ਹੈ ਉਹ ਕੇਸ ਦਰਜ ਕੀਤਾ ਗਿਆ ਹਰਚਰਨ ਸਿੰਘ ਭੁੱਲਰ ਦੇ ਉੱਪਰ ਤੇ ਵਿਜੀਲੈਂਸ ਆਪਣੀ ਜਿਹੜੀ ਕਾਰਵਾਈ ਹੈ ਉਹਨੇ ਵੀ ਆਪਣੀ ਕਾਰਵਾਈ ਤੇਜ਼ ਕਰਤੀ। ਅੰਦਰੋਂ ਵੀ ਕਿਹਾ ਜਾ ਰਿਹਾ ਕਿ ਜੇਲ੍ਹ ਦੇ ਅੰਦਰ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਪੁੱਛਗਿੱਛ ਹਰਚਰਨ ਸਿੰਘ ਭੁੱਲਰ ਤੋਂ ਹੋ ਰਹੀ ਆ ਬੁੜੈਲ ਦੀ ਜੇਲ੍ਹ ਦੇ ਵਿੱਚੋਂ। ਪਰ ਜਿਹੜੇ HS Dhanoa ਨੇ, ਜਿਹੜੇ ਵਕੀਲ ਨੇ ਹਰਚਰਨ ਸਿੰਘ ਭੁੱਲਰ ਦੇ, ਉਹਨਾਂ ਨੇ ਕੱਲ੍ਹ ਅਦਾਲਤ ਦੇ ਵਿੱਚ ਗੱਲ ਰੱਖੀ ਕਿ ਜਿਹੜੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕੀਤੀ ਜਾ ਰਹੀ ਆ ਹਰਚਰਨ ਸਿੰਘ ਭੁੱਲਰ ਬਾਰੇ, ਇਸ ਜਾਣਕਾਰੀ ਨੂੰ ਸੋਸ਼ਲ ਮੀਡੀਆ ਤੋਂ ਹਟਾਇਆ ਜਾਵੇ ਤੇ ਅੱਗੇ ਇਸ ਜਾਣਕਾਰੀ ਨੂੰ ਫੈਲਾਉਣ ਤੋਂ ਰੋਕਿਆ ਜਾਵੇ। ਇਸ ਬਾਰੇ ਇਹ ਦਲੀਲ ਦਿੰਦੇ ਨੇ ਵਕੀਲ ਸਾਹਿਬ, ਉਹ ਕਹਿੰਦੇ ਨੇ ਕਿ ਜਿਹੜੀ ਜਾਇਦਾਦ ਦੀ ਗੱਲ ਚੱਲਦੀ ਆ, ਪ੍ਰਾਪਰਟੀਆਂ ਦੀ ਗੱਲ ਚੱਲਦੀ ਆ, ਪੈਸੇ ਦੀ ਗੱਲ ਚੱਲਦੀ ਆ, ਕਿ ਉਹ ਪੁਸ਼ਤੈਨੀ ਜਾਇਦਾਦ ਹੈ ਹਰਚਰਨ ਸਿੰਘ ਭੁੱਲਰ ਦੀ, ਉਹਦੇ 'ਚ ਕੁਛ ਵੀ ਜਿਹੜਾ ਹੈਗਾ ਉਹ ਗਲਤ ਤਰੀਕੇ ਦੇ ਨਾਲ ਕਮਾਇਆ ਹੋਇਆ ਨਹੀਂ ਹੈ। ਆਹ ਜਾਇਦਾਦ ਜੱਦੀ ਜਾਇਦਾਦ ਹੈ ਹਰਚਰਨ ਸਿੰਘ ਭੁੱਲਰ ਦੀ, ਭਾਵੇਂ ਉਹ ਜਿਹੜੇ ਫਲੈਟ ਮਿਲੇ, ਪ੍ਰਾਪਰਟੀਆਂ ਮਿਲੀਆਂ, ਜਿਹੜਾ 7.5 ਕਰੋੜ ਮਿਲਿਆ, ਸੋਨਾ ਮਿਲਿਆ, ਜੋ ਲਗਜ਼ਰੀ ਘੜੀਆਂ ਮਿਲੀਆਂ, ਗੱਡੀਆਂ ਮਿਲੀਆਂ, ਜੋ ਵੀ ਹੁਣ ਤੱਕ ਏਜੰਸੀਆਂ ਨੂੰ ਬਰਾਮਦ ਹੋਇਆ ਉਹ ਸਾਰਾ ਕੁਝ ਜੱਦੀ ਪੁਸ਼ਤੈਨੀ ਹੈ ਹਰਚਰਨ ਸਿੰਘ ਭੁੱਲਰ ਦਾ। ਤੇ ਇਸ ਬਾਰੇ ਜਿਹੜੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ, ਉਹ ਉਹਨਾਂ ਸਾਰੀ ਵੀਡੀਓਜ਼ ਨੂੰ ਹਟਾਇਆ ਜਾਵੇ ਤੇ ਅੱਗੇ ਤੋਂ ਅਜਿਹਾ ਨਾ ਕਰਨ ਤੋਂ ਰੋਕਿਆ ਜਾਵੇ, ਵਰਜਿਤ ਕੀਤਾ ਜਾਵੇ। ਆਹ ਗੱਲ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਵਕੀਲ ਨੇ ਕੋਰਟ ਦੇ ਵਿੱਚ ਰੱਖੀ ਆ। ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੀਆਂ ਹੋਰ ਪਰਤਾਂ ਨੇ ਉਹ ਪਰਤਾਂ ਖੁੱਲ੍ਹ ਸਕਦੀਆਂ ਨੇ। ਹਰਚਰਨ ਸਿੰਘ ਭੁੱਲਰ ਤੋਂ ਜਿਹੜੀ ਅੱਗੇ ਪੁੱਛਗਿੱਛ ਹੈ ਉਹ ਹੋ ਰਹੀ ਆ। 9 ਦਿਨ ਦੇ ਰਿਮਾਂਡ ਦੇ ਉੱਪਰ ਕਿਸ਼ਾਨੂ ਸ਼ਾਰਦਾ ਚੱਲ ਰਹੇ ਨੇ ਤੇ ਡੀਏ ਦਾ ਕੇਸ ਹਰਚਰਨ ਸਿੰਘ ਭੁੱਲਰ ਦੇ ਉੱਪਰ ਦਰਜ ਕੀਤਾ ਗਿਆ। ਇਸ ਮਾਮਲੇ ਦੇ ਨਾਲ ਜੁੜੀ ਹੋਈ ਜੋ ਵੀ ਅਪਡੇਟ ਹੋਊਗੀ ਉਹ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ।